ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ। ਅੱਜ ਚਲਾਈ ਆ ਬਾਈ ਤੂੜੀ ਵਾਲੀ ਮਸ਼ੀਨ ਆਪਾਂ ਨੇ। ਪਹਿਲੀ ਟਰਾਲੀ ਆ ਗਈ, ਅਰਦਾਸ ਕਰਕੇ ਮੱਥਾ ਟੇਕ ਕੇ ਚਲਾਤੀ। ਹੁਣ ਆਏ ਆ ਬਈ ਕੰਮ ਕਰਨ ਦਾ। ਇਹ ਸਾਡੇ ਵਾਲੇ ਬੰਦੇ ਹੁਣ ਅੱਜ ਉਹ ਬਈਆਂ ਨੂੰ ਅਸੀਂ ਕਿਹਾ ਨਹੀਂ ਜਿਹੜੇ ਤਾਰਨਗੇ, ਸਾਨੂੰ ਐਂ ਤਾਂ ਵੀ ਲਾਣ ਹਾਲੇ ਥੋੜ੍ਹਾ ਜਿਹਾ ਨਰਮ ਹੋਊ। ਤੇ ਉਹ ਕੱਲ੍ਹ ਆਏ ਤੇ ਸਾਈ ਸੂਈ ਤਾਂ ਲੈ ਗਏ ਤੇ ਮੈਂ ਦੱਸੂਗਾ ਫੋਨ ਕਰਕੇ। ਹੁਣ ਬਣ ਗਈ, ਹੁਣ ਫਿਰ ਆਪੇ ਤਾਰਨ ਲੱਗੇ ਆ। ਵੀ ਕੋਈ ਕੰਮ ਦੀ ਕਾਣਤ ਨਹੀਂ ਹੈਗੀ ਕੋਈ, ਸਾਨੂੰ ਤਾਂ ਗਰਦਾਂ ਗੁਰਦਾਂ ਦੀ ਕੋਈ ਕਾਣਤ ਨਹੀਂ ਹੁੰਦੀ। ਗਰਦ 'ਚ ਰਹਿੰਦੇ ਆ, ਲੋਕ ਕਹਿ ਦਿੰਦੇ ਆ ਗਰਦ ਚੜ੍ਹ ਗਈ। ਹੁਣ ਆਹ ਦੇਖੋ, ਇਹ ਹੋ ਗਿਆ ਸਾਰਾ ਪਰਾਲੀ ਦਾ ਟੋਕਾ, ਇਹ ਵਿਛਾਤਾ, ਇਹਦੇ ਉੱਪਰ ਆਉਣੀ ਆ ਤੂੜੀ, ਇਹ ਰਲ ਕੇ ਚੱਲਣਾ। ਇਹ ਐਂ ਵੀ ਨਹੀਂ ਪਤਾ ਲੱਗਣਾ ਵੀ ਪਰਾਲੀ ਪਾ ਰਹੇ ਹਾਂ ਕਿ ਤੂੜੀ ਪਾ ਰਹੇ ਹਾਂ। ਨਵੀਂ ਤੂੜੀ ਆ, ਫਿਰ ਇੱਕ ਲੱਖ ਤੇ ਜਦ ਪੈਂਦੀ ਆ ਨਾ, ਥੋੜ੍ਹਾ ਜਿਹਾ ਦੁੱਧ ਟੁੱਟ ਜਾਂਦਾ ਇਹ ਦਿਨਾਂ ਦੇ ਵਿੱਚ। ਜਦ ਤੂੜੀ ਆ ਨਵੀਂ ਆਉਂਦੀ ਹੈ, ਜਿਵੇਂ ਕਣਕ ਹੁੰਦੀ ਆ, ਆਪਾਂ ਨਵੀਂ ਨਵੀਂ ਕਹਿ ਦਿੰਦੇ ਹਾਂ ਕਣਕ ਦਾ ਆਟਾ ਨਾ ਬਣਾਈਏ, ਉਹੀ ਕੰਮ ਹੈ, ਉਹੀ ਸਰਕਲ ਹੈ ਡੰਗਰਾਂ ਦਾ ਵੀ। ਅਤੇ ਆਹ ਆ ਗਈਆਂ ਆਪਣੀਆਂ ਇੱਟਾਂ, ਮੱਝਾਂ ਦਾ ਲੱਗਿਆ ਇੱਕ ਸ਼ੈੱਡ ਬਣਾਉਣ ਹੋਰ, ਅਤੇ ਵੱਡਾ ਸ਼ੈੱਡ ਬਣਾ ਰਹੇ ਹਾਂ। ਇਹ ਆਉਣਗੀਆਂ ਹੁਣ ਪੰਜ ਚਾਰ ਟਰਾਲੀਆਂ ਇੱਟਾਂ ਦੀਆਂ। ਚੱਲਦਾ ਬਾਈ ਕੰਮ ਰੱਬ ਦੀ ਕਿਰਪਾ ਨਾਲ। ਚਲੋ ਠੀਕ ਆ ਜੀ, ਧੰਨਵਾਦ ਬਾਈ ਜਿਹੜੇ ਦੇਖਦੇ ਆ, ਸ਼ੇਅਰ ਕਰੀ ਜਾਇਆ ਕਰੋ, ਹੌਸਲਾ ਮਿਲਦਾ ਤੁਹਾਡੇ ਸ਼ੇਅਰ ਕਰਨ ਨਾਲ। ਆਪਾਂ ਵੀਡੀਓ ਪਾਈ ਜਾਂਦੇ ਹਾਂ ਤਾਂ ਹੀ। ਠੀਕ ਹੈ ਜੀ, ਕਰ ਦਿਓ ਸ਼ੇਅਰ, ਕਮੈਂਟ ਕਰਕੇ ਦੱਸ ਦਿਆ ਕਰੋ ਬਾਈ ਠੀਕ ਲੱਗਦੀ ਹੈ ਕੋਈ ਗੱਲ, ਨਹੀਂ ਲੱਗਦੀ ਤਾਂ ਵੀ ਦੱਸ ਦਿਆ ਕਰੋ। ਠੀਕ ਆ, ਚਲੋ ਠੀਕ ਆ ਜੀ, ਚੰਗਾ ਜੀ, ਓਕੇ।